ਉਹਤੇ ਤੁਸੀਂ ਮੈਨੂੰ ਸਿੱਧਾ ਲੋਕਾਂ ਵਿੱਚ ਪਾਵਾ ਲਾ ਦਿਓ ਥਣਸੀ ਲਾ ਦਿਓ ਵੀ ਭਾਨਾ ਸਿੱਧੂ ਇਹ ਤਾਂ ਬਹੁਤ ਵੱਡਾ ਗੈਂਗਸਟਰ ਆ ਜੀ ਬਹੁਤ ਵੱਡਾ ਅੱਤਵਾਦੀ ਆ ਜੀ ਤੁਸੀਂ ਉੱਥੇ ਮੈਨੂੰ ਜੋ ਕਰਨਾ ਹੋਇਆ ਮੈਨੂੰ ਤੇ ਸਜ਼ਾ ਲਾ ਦਿਓ ਇਹ ਮੇਰੇ ਭੈਣ ਉਤੇ ਭਰਾਵੋ ਬੜੇ ਹੀ ਅਹਿਮ ਮੁੱਦੇ ਤੇ ਤੇ ਜ਼ਰੂਰੀ ਮੁੱਦੇ ਤੇ ਗੱਲਬਾਤ ਕਰਨੀ ਆ ਕਿਉਂਕਿ ਮੁੱਦਾ ਹੈ ਨੌਜਵਾਨਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਜੇਕਰ ਆਪਾਂ ਸਾਰੇ ਜਣਾਂ ਨੇ ਆਵਾਜ਼ ਨਾ ਠਾਈ ਪੱਤਰਕਾਰਾਂ ਨੇ ਸਾਥ ਨਾ ਦਿੱਤਾ ਮਜ਼ਦੂਰ ਜਿੱਥੇ ਬੰਦਿਆਂ ਨੇ ਸਾਥ ਨਾ ਦਿੱਤਾ ਕਿਸਾਨ ਜਿੱਥੇ ਬੰਦਿਆਂ ਨੇ ਸਾਥ ਨਾ ਦਿੱਤਾ ਕਿਉਂਕਿ ਉਹਨਾਂ ਦੇ ਵਿੱਚ ਕਈ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਹੋ ਜਾਣੀ ਹੈ ਇੱਕ ਤਾਂ ਜਲੂਰ ਤੋਂ ਨੌਜਵਾਨ ਮਜ਼ਦੂਰ ਚ ਮਜ਼ਦੂਰ ਪਰਿਵਾਰ ਦਾ ਇੱਕ ਕਿਸਾਨ ਦਾ ਇੱਕ ਸਾਡੇ ਵਪਾਰੀ ਵਰਗ ਦਾ ਬਰਨਾਲਿਓ ਲੱਗ ਲੱਗ ਇਹ ਨੌਜਵਾਨ ਨੇਗੇ ਨੌਜਵਾਨ ਕੀ ਕਰਦੇ ਨੇਗੇ ਪਿਛਲੇ ਦਿਨ ਇੱਕ ਬੁੱਧਵਾਰ ਨੂੰ ਤੁਸੀਂ ਵੀਡੀਓ ਦੇਖੀ ਹੋਵੇਗਾ ਜਿਹੜਾ ਮੁੱਦੇ ਤਾਂ ਮੈਂ ਆਵਾ ਉਹ ਵੀਡੀਓ ਦੇ ਵਿੱਚ ਇੱਕ ਏਜੰਟ ਤੋਂ ਪੈਸੇ ਲੈਣ ਲਈ ਜਾਂਦੇ ਨੇ ਨੌਜਵਾਨ ਬਹੁਤ ਬੜੀ ਘੇੜੇ ਮਾਰਦੇ ਨੇਗੇ ਘੇੜੇ ਮਾਰਨ ਤੋਂ ਵੱਧ ਕੀ ਹੁੰਦਾ ਉਹਨਾਂ ਨੂੰ ਗੁਰਪ੍ਰੀਤ ਨਾਮ ਦਾ ਜਿਹੜਾ ਏਜੰਟ ਹੈ ਜਿਹੜਾ ਕਿ ਇੱਕ ਵਕੀਲ ਪੇਛੇ ਤੋਂ ਘਾਰਾ ਮੈਂ ਵਕੀਲ ਹੈ ਹੁਣ ਵਕੀਲਾ ਦੀ ਆੜ ਦੇ ਵਿੱਚ ਵਕੀਲਾ ਨੇ ਭਾਈਚਾਰੇ ਉੱਪਰ ਬਹੁਤ ਵੱਡਾ ਉਹ ਦਾਗ ਲਾ ਰਿਹਾ ਉਹਨਾਂ ਦੇ ਕੈਰੀਅਰ ਉੱਪਰ ਉਹਨਾਂ ਦੀ ਜਿਹੜੀ ਇੱਕ ਨਾਮ ਦੇ ਉੱਪਰ ਇਸ ਕਰਕੇ ਉਹ ਵਕੀਲਾ ਦੀ ਆੜ ਦੇ ਵਿੱਚ ਉਹ ਕੀ ਕਰ ਰਿਹਾ ਬਹੁਤ ਲੰਮੇ ਸਮੇਂ ਤੋਂ ਠੱਗੀਆਂ ਮਾਰ ਰਿਹਾ ਉਹ ਜਦੋਂ بار-बार ਨੌਜਵਾਨ ਜਾਂਦੇ ਆਏ ਉਹਨਾਂ ਤੋਂ ਕਾਫੀ ਲੋਕ ਪੀੜਤ ਨੇਗੇ ਤੁਹਾਨੂੰ ਸਾਰਿਆਂ ਨੂੰ ਕਮੈਂਟਾਂ ਵਿੱਚ ਹੀ ਪਤਾ ਲੱਗ ਜੂ ਕਿੰਨੇ ਕੇ ਪੀੜਤ ਨੇਗੇ ਜਦੋਂ ਜਦੋਂ ਭਾਈ ਨੌਜਵਾਨ ਅੰਦਰ ਬੈਠੇ ਹੁੰਦੇ ਨੇਗੇ ਤੇ ਬਾਹਰੋਂ ਗੱਡੀ 'ਚੋਂ ਰਫਲ ਚੱਕ ਲੈਂਦਾ ਨੌਜਵਾਨ ਦੇ ਹਿੱਕ 'ਤੇ ਲਾ ਲੈਂਦਾ ਤੁਸੀਂ ਸਾਰੀ ਵੀਡੀਓ ਦੇਖੀ ਆ ਇਸ ਤੋਂ ਬਾਅਦ ਜਦੋਂ ਗੋਲੀ ਮਾਰਨ ਲ ਰਾਫਲ ਖੋਣ ਤੋਂ ਬਾਅਦ ਕੀ ਕਰਦਾ ਹੋਇ ਇੱਕ ਵੱਡਾ ਡਰਾਮਾ ਰਚਦਾ ਵੀ ਮੇਰੇ ਨਾਲ ਨੌਜਵਾਨਾਂ ਨੇ ਐ ਕੀਤਾ ਮਰਨਾ ਜੋ ਕੀਤਾ ਜਾ ਕੇ ਹਸਪੀਟਲ ਦੇ ਵਿੱਚ ਦਾਖਲ ਹੋ ਜਾਂਦਾ ਦਾਖਲ ਹੋਣ ਤੋਂ ਬਾਅਦ ਵੀਡੀਓ ਜਦੋਂ ਵਾਇਰਲ ਹੁੰਦੀਆਂ ਨੇ ਗਿਆ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਦਾ ਵੀ ਨੌਜਵਾਨੇ ਕਹਿ ਰਹੇ ਨੇ ਵੀ ਸਾਡਾ ਨਾ ਬੜਾ ੱਟਕਾ ਹੋ ਰਿਹਾ ਤੇ ਮੈਂ ਸ਼ਾਮ ਨੂੰ ਕੀ ਕਰਦਾ ਮੈਂ ਉਹ ਬਰਨਾਲੇ ਜਾਣਾ ਤੇ ਤੁਰੰਤ ਤੋਂ ਪਹਿਲਾਂ ਮੈਂ ਡੀਐਸਪੀ ਸਾਹਿਬ ਨੂੰ ਵੀਡੀਓ ਭੇਜਦਾ ਵੀ ਆਹ ਨੌਜਵਾਨਾ ਬਹੁਤ ੱਟਕਾ ਹੋ ਰਿਹਾ ਤੇ ਇਹਦਾ ਤੁਸੀਂ ਇਹਦੇ ਗੱਲਬਾਤ ਕਰੋ ਡੀਐਸਪੀ ਸਾਹਿਬ ਤੇ ਐਸਐਚਓ ਲਖਵੀਰ ਸਾਹਿਬ ਨੂੰ ਜਾ ਕੇ ਮਿਲ ਲੈ ਜਦੋਂ ਮੈਂ ਲਖਵੀਰ ਸਾਹਿਬ ਲਖਵੀਰ ਐਸਐਚਓ ਕੀ ਗੱਲ ਕਹਿੰਦਾ ਵੀ ਇਹ ਤਾਂ ਬੜੇ ਪੀੜਤ ਲੋਕ ਨੇ ਕਿ ਤੁਸੀਂ ਨੌਜਵਾਨਾਂ ਦੇ ਪੈਸੇ ਤੇ ਬਣਦੀ ਕਾਰਵਾਈ ਦੇ ਉੱਪਰ ਪਰਚਾ ਕਰਾਂਗੇ ਨੌਜਵਾਨਾਂ ਨੂੰ ਉਸੇ ਟਾਈਮ ਹੀ ਰਿਹਾ ਕਰੰਨੇ ਰਿਹਾ ਕਰਨ ਤੋਂ ਵੱਧ ਕੀ ਹੁੰਦਾ ਮੈਂ ਸ਼ਾਮ ਨੂੰ ਕਰਿਆ ਨਾ ਗੱਲ ਸੁਣ ਲੈਣੀ ਬਾਈ ਇਹਦੇ ਵਿੱਚ ਮੈਂ ਸਾਰੇ ਹੀ ਵਕੀਲ ਭਾਈਚਾਰੇ ਨੂੰ ਕਹਿ ਰਿਹਾ ਕਹਿ ਰਿਹਾ ਕਿ ਤੁਸੀਂ ਬੜੇ ਅਨਸਾਫ਼ ਪਸੰਦ ਲੋਕ ਹੋ ਤੁਸੀਂ ਮੇਰੇ ਬਹੁਤ ਸਾਰੇ ਵਕੀਲ ਮੇਰੇ ਕੇਸ ਵੀ ਉਹਦੇ ਫ੍ਰੀ ਲੜ ਰਹੇ ਨੇ ਕਿ ਭਾਨਾ ਸਿੱਧੂ ਨੌਜਵਾਨ ਪੰਜਾਬ ਦੀ ਗੱਲ ਕਰਦਾ ਲੋਕਾਂ ਦੀ ਗੱਲ ਕਰਦਾ ਹੁਣ ਇਹਦੇ ਵਿੱਚ ਗੱਲ ਪਤਾ ਕੀ ਆ ਵੀਰੋ ਜਦੋਂ ਸ਼ਾਮ ਨੂੰ ਕੀ ਹੁੰਦਾ ਸ਼ਾਮ ਨੂੰ ਜਦੋਂ ਮੈਂ ਘਰੇ ਆ ਜਾਂਦਾ ਘਰੇ ਆਉਣ ਤੋਂ ਬਾਅਦ ਬਾਰ ਦਾ ਪ੍ਰਧਾਨ ਮੇਰੇ ਮੇਰਾ ਵਕੀਲ ਹੈ ਰਾਮ ਜਿਹੜਾ ਕਿ ਮੇਰੇ ਕੇਸ ਲੜਦਾ ਉਸ ਉਹ ਮੈਨੂੰ ਫੋਨ ਲਾਂਦਾ ਕਿ ਤੇਰੇ ਨਾਲ ਬਾਰ ਦੇ ਪ੍ਰਧਾਨ ਫੋਨ ਕਰ ਗੱਲ ਕਰਨਾ ਚਾਹੁੰਦੇ ਨੇਗੇ ਮੈਂ ਕਿਹਾ ਜੀ ਕਰਾ ਦਿਓ ਕੋਈ ਗੱਲ ਨਹੀਂ ਮੇਰੇ ਕੋਲ 13 ਮਿੰਟ ਪਤਾ ਨਹੀਂ ਕਿੰਨੇ ਕੋਸਿਕੰਟ ਉਹ ਪ੍ਰਧਾਨ ਸਾਹਿਬ ਨਾਲ ਗੱਲ ਹੁੰਦੀ ਹੈ ਜਿਹੜੀ ਕਿ ਮੈਂ ਸਾਰੀ ਬੀਟ ਸਾਰੀ ਜਿਹੜੀ ਕਿ ਮੈਂ ਰਿਕਾਰਡਿੰਗ ਆ ਉਹ ਸਾਰੀ ਸਾਰੀ ਰਿਕਾਰਡਿੰਗ ਮੈਂ ਪ੍ਰਸ਼ਾਸਨ ਨੂੰ ਦੇ ਦਿੱਤੀ ਗਿਆ ਐਸਪੀ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਸਾਰੇ ਪ੍ਰਸ਼ਾਸਨ ਨੂੰ ਮੈਂ ਵੀਡੀਓ ਦੇ ਦਿੱਤੀ ਗਿਆ ਉਹਦੇ ਵਿੱਚ ਪ੍ਰਧਾਨ ਸਾਹਿਬ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਕਿ ਭਾਨੇ ਨੇ ਮੈਨੂੰ ਧਮਕੀ ਦਿੱਤੀ। ਮੇਰਾ ਗੱਲ ਵੜਦੇਓ ਜੇ ਮੈਂ ਕੋਈ ਧਮਕੀ ਦਿੱਤੀ ਹੋਵੇ ਮੈਂ ਗੱਲ ਸਿਰਫ ਬੱਚਿਆਂ ਦੀ ਕਰੀਆ ਨੌਜਵਾਨਾਂ ਦੀ ਕਰੀਆ ਕਿ ਉਹਨਾਂ ਦੇ ਪੈਸੇ ਮੰਗਣ ਚਾਹੁੰਦੇ ਨੇ ਭੁੱਖ ਦੀ ਗੱਲ ਹੈ ਕਿ ਥੋੜਾ ਜਿੜਾ ਕਿ ਪਾਣਾ ਇਹ ਪ੍ਰਧਾਨ ਹੈ ਵਕੀਲ ਭਾਈਚਾਰਾ ਵੀ ਸਾਰੀ ਗੱਲ ਸੁਣ ਲੈ। ਜਦੋਂ ਇੱਕ ਵਾਰ ਤੋਂ ਇੱਕ ਵਕੀਲ ਦਾ ਲਾਇਸੈਂਸ ਬਣਿਆ ਹੁੰਦਾ ਤਾਂ ਉਹਨੂੰ ਮੈਨੂੰ ਪਤਾ ਲੱਗਾ ਉਹਨੂੰ ਕੀ ਅਧਿਕਾਰ ਆਪਕੇ ਕਿ ਹੋਰ ਥਾਂ ਤੇ ਉਹ ਲਾਇਸੈਂਸ ਦੀ ਉਹਦੀ ਵਕਾਲਤ ਦੀ ਉਹਦੀ ਆਪਣੀ ਵਰਤੋਂ ਕਰੇ ਤੇ ਦੂਜਾ ਇਮੀਗ੍ਰੇਸ਼ਨ ਵਾਲਾ ਤਾਂ ਕੋਲੇ ਲਾਇਸੈਂਸ ਹੈ ਹੁਣ ਜਿਹੜੀ ਗੱਲ ਸਮਝਣ ਵਾਲੀ ਇਹ ਗੱਲ ਆ ਵੀਰੋ ਹੋ ਸਕਦਾ ਤੇ ਹੁਣ ਸਮਝਣ ਵਾਲੀ ਜਿਹੜੀ ਗੱਲ ਇਹ ਹੈ ਕਿ ਵਕੀਲ ਭਾਈਚਾਰੇ ਵਿੱਚ ਇੰਨੀ ਚੀਜ਼ ਤੱਕ ਕਾਨੂੰਨ ਦੇ ਆਧਾਰ ਤੇ ਗੱਲ ਵੀ ਆ ਵੀ ਹੋਰ ਥਾਤੇ ਉਹ ਲੋਕਾਂ ਨੂੰ ਬੈਠ ਕੇ ਠੱਗ ਸਕਦਾ ਕੀ ਲਾਇਸੈਂਸ ਲੈ ਕੇ ਮੈਨੂੰ ਵਕੀਲ ਭਾਈਚਾਰਾ ਇਹ ਗੱਲ ਦੱਸੇ ਮੇਰੇ ਸਾਰੇ ਵਕੀਲ ਮੇਰੇ ਜਿੰਨੇ ਕੇਸ ਲੜਦੇ ਨੇਗੇ ਸਾਰਿਆਂ ਨੂੰ ਇਹ ਚੀਜ਼ ਦਾ ਪਤਾ ਵੀ ਭਾਨੇ ਦੀ ਗੱਲ ਕੀ ਆ ਭਾਨਾ ਆਵਾਜ਼ ਕੀ ਠਾਉਂਦਾ ਹੁਣ ਵੀਰੋ ਇਸ ਤੋਂ ਬਾਅਦ ਮੇਰੇ ਤੇ ਬਾਰ ਬਾਰ ਇਲਜ਼ਾਮ ਲਾਇਆ ਗਿਆ ਇਲਜ਼ਾਮ ਲਾਉਣ ਤੋਂ ਬਾਅਦ ਸਾਰੀ ਪ੍ਰਸ਼ਾਸਨ ਕੋਲੇ ਮੈਂ ਬਹਿ ਕੇ ਆਇਆ ਪ੍ਰਸ਼ਾਸਨ ਨੇ ਮੇਰੀ ਸਾਰੀ ਕੋਖ ਪੜਤਾਲ ਕਰੀ ਮੈ ਕਹਿੰਦੇ ਵੀ ਤੂੰ ਘਰੇ ਚਲਾ ਜਾ ਮੈਂ ਘਰੇ ਚਲਾ ਗਿਆ ਤੁਮਾਚੋਂ ਅ ਪ੍ਰਧਾਨ ਸਾਹਿਬ ਨਹੀਂ ਆਉਂਦੇ ਜਦੋਂ ਪ੍ਰਧਾਨ ਸਾਹਿਬ ਨਹੀਂ ਆਉਂਦੇ ਤੇ ਜਦੋਂ ਮੈਨੂੰ ਤੁਮਾਚ ਹੁਣ ਅੱਜ ਕੀ ਹੋ ਰਿਹਾ ਅੱਜ ਜਿਹੜੇ ਸਟ੍ਰਾਈਕ ਕੀਤੀ ਕੀ ਮੈਨੂੰ ਪਤਾ ਲੱਗਿਆ ਵੀ ਮੇਰਾ ਵੀ ਉਸ ਪਰਚੇ ਦੇ ਉਹ ਨੌਜਵਾਨਾਂ ਉਪਰ ਪਰਚਾ ਕੀਤਾ ਜਾ ਰਿਹਾ ਮੈਂ ਪ੍ਰਸ਼ਾਸਨ ਨੂੰ ਮੈਂ ਸਾਰੇ ਹੀ ਜਿਹੜੇ ਕਿ ਇਸ ਕਾਨੂੰਨ ਅਵਸਥਾ ਨੂੰ ਮੈਂ ਬੇਨਤੀ ਕਰਦਾ ਸਰਕਾਰ ਨੂੰ ਬੇਨਤੀ ਕਰਦਾ ਤੁਹਾਨੂੰ ਸਭ ਨੂੰ ਪਤਾ ਕਿ ਮੈਂ ਇੱਥੇ ਹੁਣ ਜਿਹੜਾ ਕਿ ਇੱਥੇ ਬਰਨਾਲੇ ਕਚਹਿਰੀਆਂ ਦੇ ਵਿੱਚ ਮੈਂ ਹਜ਼ਾਰਾਂ ਨੌਜਵਾਨ ਲੈ ਕੇ ਖੜੇ ਕਰੂੰਗਾ ਜਿਨ੍ਹਾਂ ਦੇ ਮੈਂ ਪੈਸੇ ਦਵਾਏ ਨੇਗੇ ਜਿਨ੍ਹਾਂ ਨੇ ਮੈਂ ਪੈਸੇ ਦਵਾਨੇ ਹਜ਼ਾਰਾਂ ਨੌਜਵਾਨ ਲੈ ਕੇ ਉੱਤੇ ਖੜੇ ਕਰ ਦੇਣਾਂ ਤੇ ਤੁਸੀਂ ਮੈਨੂੰ ਇੱਕ ਵੀ ਅਜਿਹਾ ਬੰਦਾ ਸਾਬਤ ਕਰ ਦਿਓ ਜਿਸ ਕੇ ਤਮ 5 ਰੁਪਏ ਲੱਤੇ ਹੋਣ ਇੱਕ ਵੀ ਬੰਦਾ ਜੇ ਮੇਰੇ ਤੇ ਦਾਗ ਹੋਵੇ ਮੈਂ ਅਜੇ ਨੌਜਵਾਨ ਲੈ ਕੇ ਖੜੇ ਕਰਾਂ ਉਹ ਜਿਹਨਾਂ ਦਾ 20 20 30 30 ਲੱਖ ਰੁਪਏ ਦਵਾਇਆ ਮੈਂ ਇਸ ਕਰਕੇ ਜਿਹੜਾ ਸਰੀਆਮ ਤੱਕਾ ਹੋ ਰਿਹਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦਾ ਪ੍ਰੋਟੈਸਟ ਪੜਾਂਗੇ ਇਹ ਤੱਕਾ ਨਹੀਂ ਹੋਣ ਦੇਵਾਂਗੇ ਗੱਲ ਤਾਂ ਇਹ ਆ ਵੀਰੋ ਜਿਹਦੇ ਉੱਪਰ ਪਰਚਾ ਹੋਣਾ ਉਹਨੂੰ ਬਰੀ ਕੀਤਾ ਜਾ ਰਿਹਾ ਵਕੀਰੋਂ ਦੇ ਸਾਰੇ ਪ੍ਰਸ਼ਾਸਨ ਮੇਰੇ ਭਾਈਚਾਰੇ ਨੂੰ ਬੇਨਤੀ ਦਿੰਦਾ ਸੱਚ ਦਾ ਸਾਥ ਦਿਓ ਜੇ ਭਾਣਾ ਸਿੱਧੂ ਗਲਤ ਹੋਇਆ ਤਾਂ ਕਚੈਰੀਆਂ ਦੇ ਵਿੱਚ ਖੜਾ ਕੇ ਪਾਹ ਲਾ ਦਿਓ ਫਿਰ ਪਰਚਾ ਨਾ ਕਰਾਓ ਵੀਰੋ ਨਾ ਫਿਰ ਪਤਾ ਕੀ ਗੱਲ ਹੈ ਫਿਰ ਤੁਸੀਂ ਕਿਉਂਕਿ ਮੈਂ ਸਿਸਟਮ ਦੇ ਪ੍ਰਤੀ ਬੋਲਦਾ ਰਹੂਗਾ ਜਿਉਂਦਾ ਰਹੂੰਗਾ ਪਰਚੋ ਤੋਂ ਬਾਅਦ ਫਿਰ ਮੈਂ ਬਾਹਰ ਆ ਜੂ ਤੁਸੀਂ ਇੱਕੋ ਹੀ ਕੰਮਾਰ ਕੰਮ ਨਾ ਵੇੜਦੇ ਤੁਸੀਂ ਮੈਨੂੰ ਕਚੈਰੀਆਂ ਦਾ ਜਿਹੜਾ ਮੇਨ ਗੇਟ ਆ ਉਹਦੇ ਵਿੱਚ ਖੜਾ ਕੇ ਮੈਨੂੰ ਪਾਹ ਲਾ ਦਿਓ ਦਿਓ ਮੈਨੂੰ ਇਹ ਗੱਲ ਮਨਜ਼ੂਰ ਹੈ ਪਰ ਇਹ ਟੱਕਾ ਵੀਰੋ ਸ਼ਰਿਆਮ ਜਿਹੜਾ ਹੋ ਰਿਹਾ ਹੈ ਇਹ ਬਹੁਤ ਗਲਤ ਹੋ ਰਿਹਾ ਹੈ ਪ੍ਰਸ਼ਾਸਨ ਦੇ ਉੱਪਰ ਬਹੁਤ ਦ ਪ੍ਰਜਾជន ਦੇ ਪਰਦਵਾ ਹੈ ਕਿ ਇਹਨਾਂ ਉੱਪਰ ਪਰਚਾ ਕਰੋ ਇਹ ਸਾਰੀ ਜਿਹੜੀ ਕਿ ਮੇਰੀ ਕਿਸਾਨ ਭਾਈਚਾਰੇ ਨੂੰ ਮਜ਼ਦੂਰ ਭਾਈਚਾਰੇ ਨੂੰ ਸਭ ਨੂੰ ਪਤਾ ਕਿ ਜਿੰਨਾ ਸਾਡਾ ਵਪਾਰੀ ਵਰਗਾ ਮੈਂ ਕਿਸੇ ਦਾ ਜਾਤ ਪਾਤ ਧਰਮ ਦੇਖਣ ਵਾਲਾ ਬੰਦਾ ਨਹੀਂ ਹਾਂ ਮੈਂ ਸਾਰਿਆਂ ਤਨੂੰ ਪਿਆਰ ਕਰਨ ਵਾਲਾ ਬੰਦਾ ਜਿਹੜਾ ਵੀ ਮੇਰੇ ਕੋਲੇ ਆਇਆ ਹੋ ਸਕਦਾ ਵੀ ਮੈਂ ਲੜਾ ਮੈਂ 70% ਲੋਕਾਂ ਦੇ ਮਸਲੇ ਹੱਲ ਕਰਾਉਣਗੇ ਜੇ 30% ਲੋਕਾਂ ਦੇ ਮਸਲੇ ਮੇਰੇ ਤੋਂ ਨਹੀਂ ਵੀ ਹੋਏ ਹੱਲ ਤਾਂ ਵੀਰੋ ਮੈਂ ਮੈਂ ਉਹਨਾਂ ਦੀ ਦੁੱਖ ਸੁੱਖ ਸੁਣਿਆ ਅੱਜ ਮੈਂ ਬਹੁਤ ਜ਼ਿਆਦਾ ਮੈਨੂੰ ਤੇਜ਼ ਬੁਖਾਰ ਚੜਿਆ ਹੋਇਆ ਹੈ ਤੇਜ਼ ਬੁਖਾਰ ਦੇ ਵਿੱਚ ਵੀ ਮੈਨੂੰ ਜਿਹੜੀ ਗੱਲਬਾਤ ਕਰਨੀ ਪਈ ਸਵੇਰ ਦਾ ਜਿਹੜਾ ਕੰਮ ਚੱਲ ਰਿਹਾ ਹੈ ਹਾਨੀਸਾਰ ਨੂੰ ਮੈਨੂੰ ਇਸ ਮੁੱਦੇ ਤੇ ਬੋਲਣਾ ਪਿਆ ਸਾਰੇ ਭਰਾਵਾਂ ਨੂੰ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਜੇਕਰ ਪ੍ਰਸ਼ਾਸਨ ਸਾਡੀ ਇਹ ਗੱਲ ਨਹੀਂ ਸੁਣਦਾ ਤਾਂ ਅਸੀਂ ਇੱਕ ਵੱਡਾ ਅੰਦੋਲਨ ਵੱਡਾ ਪ੍ਰੋਟੈਸਟ ਵਿੜਾਂਗੇ ਇਸ ਗੱਲ ਤੇ ਜ਼ਰੂਰ ਧਿਆਨ ਦਿੱਤਾ ਜਾਵੇ ਕਿਉਂਕਿ ਨੌਜਵਾਨਾਂ ਨੇ ਸ਼ਰਮ ਤੱਕਾ ਹੋ ਰਿਹਾ ਹੈ ਨੌਜਵਾਨਾਂ ਨੂੰ ਤੁਹਾਨੂੰ ਸਭ ਨੂੰ ਬਤਾ ਕਿ ਮੜ ਕਿੰਨੇ ਲੋਕ ਉਸ ਗਰੁੱਪ ਗੁਰਪ੍ਰੇਤ ਨੇ ਠੱਗੇ ਨੇਗੇ ਕਿੰਨੇ ਲੋਕ ਪੀੜਤ ਨੇਗੇ ਜੇ ਸੋਚਦਾ ਉਹਨੇ ਤਾਣੀਆਂ ਮੁਰੋਂ ਕਿ ਉੱਥੇ ਹੌਲੜ ਬੋਨਾ ਸਾਡੇ ਨੌਜਵਾਨ ਨੇ ਕੀ ਉੱਥੇ ਹੌਲੜਵਾਜੀ ਕੀਤੀ ਆ ਜਿਹੜੇ ਸਾਡੇ ਨੌਜਵਾਨ ਨੇ ਉਹਨੇ ਕੀ ਹੌਲੜਵਾਜੀ ਕੀਤੀ ਉੱਥੇ ਇਸ ਕਰਕੇ ਇੱਕ ਗੱਲ ਹੋਰ ਵੀ ਉੱਥੇ ਜੁੜੀ ਜਾ ਰਹੀ ਆ ਕਿ ਉੱਥੇ ਜਿਹੜਾ ਭਾਨੇ ਸਿੱਧੂ ਨੇ ਉਹ ਬੰਦੇ ਭੇਜੇ ਮੇਰੇ ਨਾਲ ਇੱਕ ਵਾਰੀ ਵੀ ਉਹ ਮੁੰਡਾ ਨਾਲ ਗੱਲ ਨਹੀਂ ਹੋਈ ਪੁੱਛਣੇ ਚ ਹਰੋਂ ਜਾ ਕੇ ਜਦੋਂ ਗੱਲ ਨਹੀਂ ਹੋ ਮੈਂ ਤਾਂ ਘਰ ਆਸਾਨੀਏ ਤੌਰ ਤੇ ਜਦੋਂ ਵੀਡੀਓ ਆ ਗਈਆਂ ਵੀ ਨੌਜਵਾਨਾਂ ਨੂੰ ਧੱਕਾ ਹੋ ਰਿਹਾ ਤੇ ਨੌਜਵਾਨਾਂ ਦੇ ਪਰਚਾ ਨਾ ਹੋ ਜੇ ਏਜੰਟ ਸਰਿਆਂ ਆਵੇਂ ਗੱਲ ਕਰੇ ਕੋ ਰਫਲੇ ਲੈ ਕੇ ਆਣਗੇ ਫਿਰ ਬਾਅਦ ਚ ਆਪਣੇ ਬਿਆਨਾਂ ਦੇ ਵਿੱਚੋਂ ਕਿਵੇਂ ਮੰਨ ਪਹਿਲਾਂ ਤਾਂ ਹੋਰ ਲੱਗੇ ਇੱਕ ਵਕੀਲ ਪਿੱਛੇ ਤੋਂ ਉਹ ਕਹਿ ਰਿਹਾ ਵੀ ਇਹ ਰਫਲ ਨੌਜਵਾਨ ਲੈ ਕੇ ਆਨੇ ਫਿਰ ਉਹ ਆਪਣੇ ਬੰਦਿਆਂ ਦੇ ਵਿੱਚ ਮੰਨ ਰਿਹਾ ਵੀ ਇਹ ਰਫਲ ਮੇਰੀ ਆ ਦੱਸੋ ਕਿਹਨੇ ਧੱਕਾ ਕਰਾਇਆ ਪੰਜਾਬ ਦੇ ਲੋਕ ਫੈਸਲਾ ਕਰਨ ਇਹ ਮੇਰੀ ਗੱਲਬਾਤ ਜ਼ਰੂਰ ਪ੍ਰਸ਼ਾਸਨ ਇੱਥੇ ਗੌਰ ਕਰੇ ਨਹੀਂ ਤਾਂ ਫਿਰ ਅਸੀਂ ਦਾ ਅੰਦੋਲਨ ਬਹੁਤ ਤਾਕੜਾ ਵਿਡਾਂਗੇ ਤੇ ਹਜ਼ਾਰਾਂ ਲੋਕ ਉੱਥੇ ਹਜ਼ਾਰਾਂ ਨੌਜਵਾਨ ਲੈ ਕੇ ਕਚਹਿਰੀ 'ਚ ਖੜਾ ਕਰਾਂਗੇ ਉੱਥੇ ਤੁਸੀਂ ਮੈਨੂੰ ਸਿੱਧਾ ਲੋਕਾਂ ਦੇ ਵਿੱਚ ਪਹਾ ਲਾ ਦਿਓ ਥਣਸੀ ਲਾ ਦਿਓ ਵੀ ਭਾਨਾ ਸਿੱਧੂ ਇਹ ਤਾਂ ਬਹੁਤ ਵੱਡਾ ਗੈਂਗਸਟਰ ਆ ਜੀ ਬਹੁਤ ਵੱਡਾ ਅਤਵਾਦੀ ਆ ਜੀ ਤੁਸੀਂ ਉੱਥੇ ਮੈਨੂੰ ਜੋ ਕਰਨਾ ਹੋਇਆ ਮੈਨੂੰ ਤਾਂ ਸਜ਼ਾ ਲਾ ਦਿਓ ਇਹ ਇੱਕ ਲਾਸਟੇ ਮੇਰੀ ਫੇਰ ਦੁਆਰਾ ਵਕੀਲ ਭਾਈਚਾਰ ਨੂੰ ਬੇਨਤੀ ਆ ਵੀ ਤੁਸੀਂ ਹਰ ਮਸਲੇ ਤੇ ਲੋਕਾਂ ਨੂੰ ਇਨਸਾਫ ਦਿਵਾਉਣੇ ਹੋ ਇਹ ਇਨਸਾਫ ਤੁਹਾਡੇ ਤੋਂ ਹੀ ਮਿਲਣਾ ਚਾਹੀਦਾ ਤੁਸੀਂ ਇਸ ਦਾ ਇਨਸਾਫ ਕਰੋਗੇ ਤੁਸੀਂ ਲੋਕਾਂ ਦੇ ਕੇਸ ਲੜਦੇ ਹੋ ਤੁਸੀਂ ਲੋਕਾਂ ਦੇ ਨਾਲ ਖੜਦੇ ਹੋ ਤੁਸੀਂ ਹੁਣ ਵੀ ਖੜਨਾ ਸੱਚ ਦਾ ਸਾਥ ਦੇਣਾ ਇੰਨੇ